ਅੰਮ੍ਰਿਤਸਰ ਤੋਂ ਤਰਨਤਾਰਨ ਅਤੇ ਤਰਨਤਾਰਨ ਤੋਂ ਅੰਮ੍ਰਿਤਸਰ ਨੂੰ ਆਉਣ ਵਾਲੀ ਸੜਕ ਦੇ ਸਥਿਤ ਪਿੰਡ ਗੁਰੂਵਾਲੀ ਮੇਨ ਸੜਕ ਤੇ ਬਰਸਾਤ ਦਾ ਪਾਣੀ ਖੜਾ ਹੋਣ ਕਾਰਨ ਉਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਜਿਹੜੇ ਲੋਕ ਦੋ ਪਹੀਆ ਵਾਹਨਾਂ ਤੇ ਜਾਂਦੇ ਹਨ, ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਹਗੀਰਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਿਹੜਾ ਇੱਥੇ ਬਰਸਾਤ ਦਾ ਪਾਣੀ ਖੜਾ ਹੁੰਦਾ ਹੈ, ਉਸ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਇੱਥੇ ਸੰਗਤ ਆਉਂਦੀ ਜਾਂਦੀ ਆ ਤੇ ਬੱਚੇ ਮਗਰ ਬੈਠੇ ਹੁੰਦੇ ਆ, ਗੱਡੀਆਂ ਵਾਲੇ ਆਉਂਦੇ, ਗੱਡੀਆਂ ਭੇਂ ਕੇ ਚੱਲ ਜਾਂਦੇ, ਬਹੁਤ ਦੇਰ ਭਜਾਉਂਦੇ ਨੇ। ਇਹ ਕਾਫੀ ਦੇਰ ਤੋਂ ਤਿੰਨ ਚਾਰ ਸਾਲ ਤੋਂ ਇਦਾਂ ਹੀ ਇਹੋ ਪ੍ਰੋਬਲਮ ਆ ਰਹੀ। ਕੋਈ ਠੇਕੇਦਾਰ ਸੜਕ ਮਾੜੀ ਚੰਗੀ ਬਣਾ ਗਿਆ, ਇੱਧਰ ਆ ਪੁਲੀਆਂ ਜਿਹੀਆਂ ਪਾ ਗਿਆ। ਇੱਥੇ ਸੀਵਰ ਦੀ ਲੋੜ ਹੈ। ਇੱਥੋਂ ਦੋ ਤਿੰਨ ਕਿਲੋ ਦੀ ਦੂਰੀ ਆ ਨਾਲਾ, ਮੀ ਬਿਲਕੁਲ ਦੋ ਤਿੰਨ ਕਿਲੋ ਵਿੱਚ ਚੱਬਾ ਪੈਂਦਾ, ਨਾਲ ਨਾਲਾ ਪੈਂਦਾ। ਇੱਥੇ ਬਿਲਕੁਲ ਬਹੁਤ ਵਧੀਆ ਨਾਲਾ ਹੈ, ਸਾਈਡ ਤੇ ਜਗ੍ਹਾ ਵੀ ਬ- ਵਾਧੂ ਪਈ ਆ ਬਣਨ ਵਾਸਤੇ, ਬਣਾ ਕੇ ਇਹਦੇ ਵਿੱਚ ਪੈਣਾ ਚਾਹੀਦਾ।
ਉਹ ਜੇ ਅੰਮ੍ਰਿਤਸਰ ਤੋਂ ਜਿੰਨੀ ਵੀ ਆਪਣੀ ਸੰਗਤ ਆ, ਜਿੱਦਾਂ ਗੁਰਦੁਆਰਾ ਟਾਹਲਾ ਸਾਹਿਬ ਨੂੰ ਜਾਂਦੀ ਆ ਜਾਂ ਬਾਬਾ ਨੋਹ ਸਿੰਘ ਸਮਾਧ ਨੂੰ, ਐਤਵਾਰ ਤੇ ਮਤਲਬ ਜਿੱਦਾਂ ਇੱਕ ਮੱਸਿਆ ਸੰਗਰਾਂਦ ਦੀ ਤਰ੍ਹਾਂ ਇੱਥੇ ਇੱਥੇ ਸੰਗਤ ਆਉਂਦੀ ਆ। ਬਾਕੀ ਅੱਗੋਂ ਪਿੱਛੋਂ ਇੰਨੀ ਜੋ- ਜਿਹੜੇ ਲੋਕ ਕੰਮ ਵਾਸਤੇ ਜਿੰਨੇ ਵੀ ਤਰਨ ਤਾਰਨ ਵਾਲੀ ਸਾਈਡ ਤੋਂ ਲਾਗੋਂ ਬੰਨੇ ਪਿੰਡਾਂ ਦੇ ਵਿੱਚੋਂ ਅੰਮ੍ਰਿਤਸਰ ਨੂੰ ਜਾਂਦੇ ਆ, ਕੋਈ ਸਾਈਕਲ ਤੇ ਜਾਂਦਾ, ਕੋਈ ਮੋਟਰਸਾਈਕਲ ਤੇ ਜਾਂਦਾ, ਉਹ ਘਰੋਂ ਵਿਚਾਰਾ ਜਾਂ ਸਕੂਲ ਦੇ ਬੱਚੇ ਨੇ, ਉਹ ਰੋਜ਼ ਇੱਥੋਂ ਭੁੱਜ ਭਿੱਜ ਕੇ ਤੇ ਮਤਲਬ ਪਾਣੀ ਦੇ ਨਾਲ ਮਤਲਬ ਕ- ਖਰ- ਕੱਪੜੇ ਖਰਾਬ ਕਰਕੇ ਜਾਂਦੇ ਆ। ਤੇ ਲੋਕਾਂ ਨੂੰ ਇਹ ਮੇਰਾ ਚਾਰ ਪੰਜ ਸਾਲ ਤੋਂ ਇਸੇ ਤਰ੍ਹਾਂ ਜਦੋਂ ਦੀ ਰੋਡ ਬਣੀ ਆ ਉਦੋਂ ਤੋਂ ਹੀ ਇੱਥੇ ਮਤਲਬ ਬੜੀ ਵਾਰੀ ਇਹ ਜੇ ਆਉਂਦੇ ਆ ਮਹਿਕਮੇ ਵਾਲੇ, ਟੈਂਕਰ ਭਰ ਲੈ ਕੇ ਫੇਰ ਚੱਲ ਜਾਂਦੇ ਆ। ਐਰਕਾਂ ਤੇ ਉਹ ਟੈਂਕਰ ਭਰਨ ਨਹੀਂ ਆਏ ਜਿੰਨੀ ਵਾਰ ਮਤਲਬ ਇੱਥੇ ਪਾਣੀ ਪਹਿਲਾਂ ਉਹ ਟੈਂਕਰ ਦੇ ਨਾਲ ਪਾਣੀ ਚੁੱਕ ਕੇ, ਜਦ ਕਿ ਇਹਦਾ ਪੱਕਾ ਪਰਮਾਨੈਂਟ ਕੋਈ ਵੀ ਇਲਾਜ ਨਹੀਂ ਕੀਤਾ ਗਿਆ ਅਜੇ ਤੱਕ।
ਇਹ ਸਾਰੇ ਇਤਿਹਾਸਕ ਜਿੰਨੇ ਵੀ ਆਪਣੇ ਗੁਰਦੁਆਰੇ ਅੰਮ੍ਰਿਤਸਰ ਸਾਰਿਆਂ ਨੂੰ ਜੋੜਦਾ। ਇੱਥੇ ਵੇਖੋ ਕਿੰਨਾ ਹੀ ਸੰਗਤ ਰੋਜ਼ਾਨਾ ਹੀ ਲੱਖਾਂ ਦੀ ਤਾਦਾਦ ਨਾਲ ਆਉਂਦੀ ਆ, ਪਰ ਇਹਦੀ ਪਰੇਸ਼ਾਨੀ ਵੇਖੋ, ਮੀਂਹ ਇੱਥੇ ਮਾੜਾ ਜਿਹਾ ਪਿਆ, ਪ੍ਰਸ਼ਾਸਨ ਦੀ ਇੰਨੀ ਨਲਾਇਕੀ ਆ ਕਿ ਦੋਨੋਂ ਬੰਨੇ ਸੜਕ ਦੇ ਜਿੱਧਰ ਨੂੰ ਧਿਆਨ ਮਾਰੋ ਪਾਣੀ ਪਾਣੀ ਖੜਾ ਹੈ। ਇਹਦੇ ਵਿੱਚ ਆਣ ਕੇ ਰਾਹਗੀਰਾਂ ਦੀਆਂ ਗੱਡੀਆਂ ਵੀ ਬੰਦ ਹੋ ਜਾਂਦੀਆਂ, ਕਾਫੀ ਪਰੇਸ਼ਾਨੀ ਆਉਂਦੀ ਆ। ਸੋ ਪ੍ਰਸ਼ਾਸਨ ਨੂੰ ਤਾਂ ਇਹੋ ਬੇਨਤੀ ਆ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਜਾਣ ਵਾਲੀ ਸੜਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਵੀ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਜਿਹੜੀ ਤਸਵੀਰਾਂ ਸੀ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਜਾਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਤਰਨ ਤਾਰਨ ਤੋਂ ਜਿਹੜੀ ਸੜਕ ਅੰਮ੍ਰਿਤਸਰ ਨੂੰ ਆਉਂਦੀ ਹੈ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਗੁਰਵਾਲੀ ਦੇ ਨੇੜੇ ਇਹ ਸੜਕ ਹੈ ਜਿੱਥੇ ਪਾਣੀ ਖੜਾ ਹੈ, ਬਰਸਾਤ ਦਾ ਪਾਣੀ ਖੜਾ। ਦੋ ਦਿਨ ਪਹਿਲਾਂ ਹੀ ਇੱਥੇ ਬਰਸਾਤ ਹੋਈ, ਪਰ ਪਾਣੀ ਅੱਜ ਵੀ ਖੜਾ ਹੈ। ਇੱਥੋਂ ਜਿਹੜੇ ਲੰਘਣ ਵਾਲੇ ਲੋਕ ਆ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਥੇ ਪਾਣੀ ਲਗਾਤਾਰ ਖੜਾ ਰਹਿੰਦਾ ਹੈ। ਜਦੋਂ ਉੱਥੋਂ ਲੋਕ ਲੰਘਦੇ ਹਨ ਤਾਂ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪ੍ਰਸ਼ਾਸਨ ਨੂੰ ਇਸਦਾ ਹੱਲ ਕਰਨਾ ਚਾਹੀਦਾ, ਜਿਹੜਾ ਇੱਥੇ ਪਾਣੀ ਖੜਾ ਉਹਦੀ ਨਿਕਾਸੀ ਕਰਵਾਉਣੀ ਚਾਹੀਦੀ ਹੈ। Amritsar Fastway khabarnama ਲਈ ਰਕੇਸ਼ ਕੁਮਾਰ।